ਧਰਮ ਬਾਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਕੀ ਵਿਚਾਰ ਹਨ? ਕੀ ਕਿਹਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ? ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਮੈਨੂੰ ਮੈਂ ਉਸ ਧਰਮ ਨੂੰ ਪਸੰਦ ਕਰਦਾ ਹਾਂ ਜੋ ਆਜ਼ਾਦੀ, ਬਰਾਬਰਤਾ ਅਤੇ ਭਾਈਚਾਰਾ ਸਿਖਾਉਂਦਾ ਹੋਵੇ। ਕੀ ਕਹਿੰਦੇ? ਮੈਂ ਉਸ ਧਰਮ ਨੂੰ ਪਸੰਦ ਕਰਦਾ ਜੋ ਆਜ਼ਾਦੀ, ਬਰਾਬਰੀ ਤੇ ਭਾਈਚਾਰਾ ਸਿਖਾਉਂਦਾ ਹੋਵੇ। ਅੱਗੇ ਕੀ ਕਹਿੰਦੇ? ਅੱਗੇ ਕਹਿੰਦੇ, ਮੈਨੂੰ ਉਸ ਭਗਵਾਨ ਜਾਂ ਈਸ਼ਵਰ ਦੀ ਕੋਈ ਜ਼ਰੂਰਤ ਨਹੀਂ ਹੈ ਜਿਉਂਦੇ ਜੀ ਭੁੱਖਿਆਂ ਨੂੰ ਰੋਟੀ ਤਾਂ ਨਸੀਬ ਨਹੀਂ ਕਰਵਾ ਸਕਦਾ। ਕੀ ਕਹਿੰਦੇ? ਮੈਨੂੰ ਉਸ ਭਗਵਾਨ ਜਾਂ ਈਸ਼ਵਰ ਦੀ ਜ਼ਰੂਰਤ ਨਹੀਂ ਜੋ ਜਿਉਂਦੇ ਜੀ ਭੁੱਖਿਆਂ ਨੂੰ ਰੋਟੀ ਨਹੀਂ ਨਸੀਬ ਕਰਵਾ ਸਕਦਾ, ਪਰ ਜੋ ਸਵਰਗ ਦੇ ਸੁਪਨੇ ਵਿਖਾਉਂਦਾ ਹੈ, ਅਤੇ ਮੈਨੂੰ ਉਸ ਧਰਮ ਦੀ ਜ਼ਰੂਰਤ ਨਹੀਂ ਜੋ ਭਾਰਤੀਆਂ ਨੂੰ ਦੂਜੇ ਭਾਰਤੀਆਂ ਨਾਲੋਂ ਨਾਲ ਲੜਾਉਂਦਾ ਹੈ। ਦੇਖੋ, ਕਿਆ ਖੂਬ ਬਾਬਾ ਸਾਹਿਬ ਅੰਬੇਡਕਰ ਨੇ ਆਖਿਆ ਕਿ ਮੈਨੂੰ ਉਸ ਭਗਵਾਨ ਜਾਂ ਈਸ਼ਵਰ ਦੀ ਜ਼ਰੂਰਤ ਨਹੀਂ ਹੈ ਜੋ ਜਿਉਂਦੇ ਜੀ ਭੁੱਖਿਆਂ ਨੂੰ ਰੋਟੀ ਨਹੀਂ ਨਸੀਬ ਕਰਵਾ ਸਕਦਾ, ਪਰ ਮੈਂ ਸਵਰਗ ਦੇ ਸੁਪਨੇ ਦਿਖਾਉਣ ਵਾਲੇ ਭਗਵਾਨ ਨੂੰ ਨਹੀਂ ਮੰਨਦਾ, ਨਾ ਹੀ ਉਸ ਧਰਮ ਦੀ ਮੈਨੂੰ ਜ਼ਰੂਰਤ ਹੈ ਜੋ ਭਾਰਤੀਆਂ ਨੂੰ ਅਤੇ ਇੱਕ ਦੂਜੇ ਨਾਲ ਲੜਾਉਂਦਾ ਹੈ। ਮੈਨੂੰ ਉਸ ਧਰਮ ਦੀ ਜ਼ਰੂਰਤ ਨਹੀਂ ਹੈ। ਅੱਗੇ ਕੀ ਕਹਿੰਦੇ? ਹਿੰਦੂ ਧਰਮ ਧਰਮ ਨਹੀਂ, ਇਹ ਰਾਜਨੀਤੀ ਹੈ। ਕੀ ਕਹਿੰਦੇ? ਹਿੰਦੂ ਧਰਮ ਧਰਮ ਨਹੀਂ, ਇਹ ਰਾਜਨੀਤੀ ਹੈ। ਹਿੰਦੂ ਧਰਮ ਜੋ ਬ੍ਰਾਹਮਣ ਧਰਮ ਦਾ ਹੀ ਨਵਾਂ ਨਾਮ ਹੈ, ਜੋ ਧਰਮ ਨਹੀਂ ਹੈ ਬਲਕਿ ਵੈਸੇ ਹੀ ਚਰਿੱਤਰ ਵਾਲੀ ਵਿਚਾਰਧਾਰਾ ਹੈ ਅਤੇ ਇਹ ਵਿਚਾਰਧਾਰਾ ਪੂਰੀ ਤਰ੍ਹਾਂ ਲੋਕਤੰਤਰ ਵਿਰੋਧੀ ਹੈ। ਅਗਰ ਹਿੰਦੂ ਧਰਮ ਨੂੰ ਬੇਲਗਾਮ ਅਤੇ ਆਜ਼ਾਦ ਹੋਣ ਦੇ ਦਿੱਤਾ ਗਿਆ ਤਾਂ ਅਗਰ ਹਿੰਦੂ ਬਹੁਮਤ 'ਚ ਹੋਣ ਦਾ ਮਤਲਬ ਇਹ ਹੈ ਕਿ ਉਹਨਾਂ ਲੋਕਾਂ ਦੀ ਤਰੱਕੀ ਲਈ ਇੱਕ ਮੁਸੀਬਤ ਸਿੱਧ ਹੋਵੇਗਾ ਜੋ ਹਿੰਦੂ ਧਰਮ ਦੇ ਦਾਇਰੇ ਤੋਂ ਬਾਹਰ ਹਨ ਜਾਂ ਜੋ ਹਿੰਦੂ ਧਰਮ ਦੀ ਵਿਵਸਥਾ ਦੇ ਵਿਰੁੱਧ ਹਨ ਅਤੇ ਹੋਰ ਗੈਰ ਬ੍ਰਾਹਮਣਾਂ ਦਾ ਵੀ। ਜੇਕਰ ਹਿੰਦੂ ਰਾਜ ਸਥਾਪਿਤ ਹੋ ਜਾਂਦਾ ਹੈ ਤਾਂ ਨਿਰਦੇਸ਼ ਉਹ ਇਸ ਦੇਸ਼ ਤੇ ਇੱਕ ਵੱਡਾ ਸੰਕਟ ਹੋਵੇਗਾ। ਕੀ ਕਹਿੰਦੇ? ਜੇਕਰ ਹਿੰਦੂ ਧਰਮ ਦੀ ਸਥਾਪਨਾ ਹੋ ਜਾਂਦੀ ਆ, ਹਿੰਦੂ ਰਾਜ ਦਾ ਸਥਾਪਿਤ ਹੋ ਜਾਂਦਾ ਹੈ, ਤਾਂ ਉਹ ਨਿਰਸੰਦੇਹ ਦੇਸ਼ ਲਈ ਬਹੁਤ ਵੱਡਾ ਸੰਕਟ ਹੋਵੇਗਾ। ਹਿੰਦੂ ਚਾਹੇ ਕੁਝ ਵੀ ਕਹੇ, ਹਿੰਦੂ ਧਰਮ ਸੁਤੰਤਰਤਾ, ਸਮਾਨਤਾ, ਭਾਈਚਾਰੇ ਲਈ ਖਤਰਾ ਹੈ ਅਤੇ ਇਸ ਕਾਰਨ ਉਹ ਪ੍ਰਜਾਤੰਤਰ ਨਾਲ ਅਸੰਗਤ ਹੈ। ਹਿੰਦੂ ਰਾਜ ਕਿਸੇ ਵੀ ਕੀਮਤ ਤੇ ਰੋਕਿਆ ਜਾਣਾ ਚਾਹੀਦਾ। ਹੁਣ ਪੰਜਾਬ ਵਾਸੀਓ, ਫੂਲੇ ਸ਼ਾਹੂ ਅੰਬੇਡਕਰ ਦੇ ਪੈਰੋਕਾਰੋ, ਤੁਸੀਂ ਫੈਸਲਾ ਕਰਨਾ ਕਿ ਅਸੀਂ ਜਿਹੜਾ ਆ ਹਿੰਦੂਵਾਦ ਦੀ ਵਿਵਸਥਾ ਨੂੰ ਕਾਇਮ ਰੱਖਣਾ ਕਿ ਨਹੀਂ। ਅੱਗੇ ਕੀ ਕਹਿੰਦੇ ਆ? ਕਹਿੰਦੇ ਹਿੰਦੂਆਂ ਦੀ ਸਿਰਫ ਇੱਕ ਸਟੈਂਡਰਡ ਕਿਤਾਬ ਧਰਮ ਦੀ ਹੋਣੀ ਚਾਹੀਦੀ ਹੈ। ਅੱਜ ਤੱਕ ਹਿੰਦੂਆਂ ਦੀ ਕੋਈ ਜਿਹੜਾ ਆ ਉਹ ਸਟੈਂਡਰਡ ਕਿਤਾਬ ਨਹੀਂ ਹੈਗੀ। ਬਾਬਾ ਸਾਹਿਬ ਕੀ ਕਹਿੰਦੇ? ਹਿੰਦੂਆਂ ਦੀ ਸਿਰਫ ਇੱਕ ਸਟੈਂਡਰਡ ਕਿਤਾਬ ਹੋਣੀ ਚਾਹੀਦੀ ਹੈ, ਧਰਮ ਦੀ ਇੱਕ ਸਟੈਂਡਰਡ ਕਿਤਾਬ ਹੋਣੀ ਚਾਹੀਦੀ ਹੈ। ਅੱਗੇ ਕੀ ਕਹਿੰਦੇ? ਕਹਿੰਦੇ ਬਾਕੀ ਸਾਰੀਆਂ ਕਿਤਾਬਾਂ ਜਿਵੇਂ ਵੇਦ, ਸ਼ਾਸਤਰ, ਪੁਰਾਣ ਆਦਿ ਦੀ ਪਵਿੱਤਰਤਾ ਕਾਨੂੰਨ ਬੰਦ ਬੰਦ ਹੋ ਜਾਣੀ ਚਾਹੀਦੀ ਹੈ, ਕਾਨੂੰਨਨ ਬੰਦ ਹੋਣੀ ਚਾਹੀਦੀ ਹੈ। ਅਤੇ ਅੱਗੇ ਕੀ ਲਿਖਦੇ ਆ? ਇਹਨਾਂ ਕਿਤਾਬਾਂ ਦੀ ਸਿੱਖਿਆ ਦੇਣ ਵਾਲੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੌਣ ਕਹਿੰਦੇ? ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ। ਕੌਣ? ਭਾਰਤ ਦੇ ਰਾਸ਼ਟਰ ਨਿਰਮਾਤਾ, ਭਾਰਤ ਦੇ ਮਹਾਨ ਅਰਥ ਸ਼ਾਸਤਰੀ। ਧੰਨਵਾਦ। ਜੈ ਭੀਮ, ਜੈ ਭਾਰਤ।